Jammu ਦੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਤੁਸੀਂ ਵੇਖ ਸਕਦੇ ਹੋ ਕਿ ਇੱਕ ਘਰ ਦੀਆਂ ਪੌੜੀਆਂ ਇੱਕ ਛੋਟੀ ਜਿਹੀ ਲੜਕੀ 10-12 ਸਾਲ ਦੀ ਚੜ੍ਹ ਰਹੀ ਹੈ ਤੇ ਹੁਣ ਤੁਸੀਂ ਛੱਤ ਤੇ ਵੀ ਦੇਖ ਰਹੇ ਹੋ, ਉਹ ਛੋਟੀ ਲੜਕੀ ਨਜ਼ਰ ਆ ਰਹੀ ਹੈ। ਇਹ ਸਾਰੀ ਵੀਡੀਓ ਰਾਤ 12 ਤੋਂ 3 ਵਜੇ ਦੇ ਵਿੱਚ ਤੱਕ ਦੀ ਹੈ। CCTV ਕੈਮਰੇ ਵਿੱਚ ਕੈਦ ਹੋਈ ਹੈ। ਤੁਸੀਂ ਵੇਖ ਸਕਦੇ ਜੇ ਕਿ ਇਹ ਛੋਟੀ ਜਿਹੀ ਲੜਕੀ ਛੱਤ ਉੱਤੇ ਘੁੰਮ ਰਹੀ ਹੈ ਅਤੇ ਘੁੰਮਦੀ ਘੁੰਮਦੀ ਇਹ ਅਚਾਨਕ ਗਾਇਬ ਹੋ ਜਾਂਦੀ ਹੈ। ਜਦੋਂ ਘਰ ਵਾਲਿਆਂ ਨੇ CCTV ਸਵੇਰੇ ਚੈੱਕ ਕੀਤੇ ਤਾਂ ਉਹ ਹੈਰਾਨ ਹੋ ਗਏ, ਹੱਕੇ ਬੱਕੇ ਹੋ ਗਏ ਅਤੇ ਉਹਨਾਂ ਪਰਿਵਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਕੋਈ ਕਹਿ ਰਿਹਾ ਹੈ ਕਿ ਇਹ ਸੱਚਮੁੱਚ ਲੜਕੀ ਹੈ ਤੇ ਕੋਈ ਕਹਿ ਰਿਹਾ ਹੈ ਕਿ ਇਹ ਕੋਈ ਬੁਰੀ ਆਤਮਾ ਹੈ, ਭੂਤ ਹੈ। ਜਿਹੜਾ ਤੇ ਇਹਨਾਂ ਗੱਲਾਂ ਤੇ ਯਕੀਨ ਨਹੀਂ ਕਰਦੇ, ਉਹ ਦੱਸ ਰਹੇ ਨੇ ਇਹ ਲੜਕੀ ਹੈ। ਪਰ ਸਵਾਲ ਇੱਥੇ ਇਹ ਖੜ੍ਹਾ ਹੁੰਦਾ ਹੈ, ਜੇ ਇਹ ਸੱਚਮੁੱਚ ਲੜਕੀ ਹੈ ਤਾਂ ਰਾਤ ਨੂੰ ਇਹ ਕਿੱਦੋਂ ਕਿਵੇਂ ਪੌੜੀਆਂ ਤੇ ਚੜ੍ਹੀ, ਛੱਤ ਉੱਤੇ ਚੜ੍ਹੀ? ਇਹ ਸਾਰਿਆਂ ਦੇ ਜ਼ਿਹਨ ਵਿੱਚ ਇੱਕ ਸਵਾਲ ਰੜਕ ਰਿਹਾ ਹੈ, ਜਿਸ ਦਾ ਜਵਾਬ ਸ਼ਾਇਦ ਕਿਸੇ ਕੋਲ ਵੀ ਨਹੀਂ। ਦਰਸ਼ਕਾਂ ਨੂੰ ਅਪੀਲ ਹੈ, ਜੇ ਤੁਸੀਂ ਇਸ ਬਾਰੇ ਜਾਣਦੇ ਹੋ ਤਾਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ।